ਇਸ ਸਾਉਂਦੀ ਤੀਜੀ ਨੈਸ਼ਨਲ ਲੋਕਤਾਲਕ ਦਾ ਆਯੋਜਨ ਕੀਤਾ ਗਿਆ ਹੈਗਾ ਟੋਟਲ ਅਸੀਂ 11 ਬੈਂਚ ਲਗਾਏ ਨੇ 8 ਬੈਂਚਸ ਹੈਡਕ quarters ਤੇ ਹੈ 2 ਬੈਂਚਸ ਅਮਲੋਆ ਤੇ 1 ਖਮਾਨੋ ਹੈਗਾ ਤੇ ਟੋਟਲ ਅਸੀਂ ਕੇਸ ਟੇਕਅਪ ਕਰ ਰਹੇ ਹਾਂ 8786 ਇਹ ਗਿਣਤੀ ਥੋੜੀ ਜੀ ਵੱਧ ਵੀ ਸਕਦੀ ਹੈ ਕਿਉਂਕਿ ਕਈ ਵਾਰ ਪਾਰਟੀਆਂ ਲੋਕਤਾਲਕ ਦੇ ਦਿਨ ਵਾਲੇ ਦਿਨ ਆਕ ਵੀ ਦਿਖਾ ਦੇ ਦਿੰਦੇ ਕਿ ਸਾਡਾ ਅੱਜ ਲੋਕਤਾਲਕ ਚ ਕੇਸ ਲਗਾਇਆ ਜਾਵੇ ਉਹ ਚੁਈ ਰਾਜਨਾਵਾ ਹੋ ਸਕਦਾ ਹੈ ਇਦੇ ਵਿੱਚੋਂ ਅਸੀਂ 635 ਪੀਲੀਟੀਗੇਟਿਵ ਕੇਸਿਸ ਹੈਗੇ ਆ ਤੇ 2151 ਜਿਹੜੇ ਕੋਰਟਸ ਪੈਂਡਿੰਗ ਕੇਸਿਸ ਹੈਗੇ ਆ ਉਹ ਅੱਜ ਲਗਾਏ ਹੈਗੇ ਆ ਇਹ ਫਿਗਰ ਪਿਛਲੇ ਸਾਲ ਦੀ ਫਿਗਰ ਨਾਲੋਂ ਤੋਂ ਪਿਛਲੇ ਲੋਕ ਅਦਾਲਤ ਦੀ ਫਿਗਰ ਨਾਲੋਂ ਘਟਿਆ ਕਿਉਂਕਿ ਇਸ ਸਾਲ ਪੰਜਾਬ ਦੇ ਜਿਹੜੇ ਹਾਲਾਤ ਆ ਹੈਗੇ ਆ ਉਸ ਜਿਵੇਂ ਹੈ ਨਹੀਂ ਚਲੋ ਫਡੇਗੜ ਸਾਹਿਬ ਵਾਹਿਗੁਰੂ ਜੀ ਦੀ ਕਰਤਾ ਹੈਗੀ ਆ ਕਿ ਬਾੜ ਨਹੀਂ ਆਈ ਬਟ ਅਫੈਕਟ ਜ਼ਰੂਰ ਆਇਆ ਹੈਗਾ ਉਹਦਾ ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈਗਾ ਕਿ ਕਿਸੇ ਦੇ ਰਿਸ਼ਤੇਦਾਰ ਦੇ ਘਰ ਬਾਹਰ ਆ ਗਈ ਤੇ ਪੰਦੇ ਉੱਥੇ ਸਹਾਇਤਾ ਵਾਸਤੇ ਗਏਦੇ ਇਸ ਕਾਰਨ ਐਤ ਕੀ ਥੋੜਾ ਜਿਹਾ ਜੋਸ਼ ਘਟ ਹੈਗਾ ਪਿਛਲੇ ਲੋਕਦਾਲ ਨਾਲੋਂ ਪਰ ਸਾਨੂੰ ਉਮੀਦ ਹੈ ਕਿ ਵੱਧ ਤੋਂ ਵੱਧ ਲੋਕਾਂ ਦੇ ਹਿੱਸਾ ਦੇ ਫੈਸਲੇ ਹੋਣਗੇ ਹੁਣ ਪ੍ਰੀ ਲਿਟੀਗੇਟਿਵ ਕੇਸਿਸ ਦੀ ਗਿਣਤੀ 435 ਆ ਹੁਣ ਤੁਸੀਂ ਕੋ ਪੁੱਛੋਗੇ ਕਿ ਪ੍ਰੀ ਲਿਟੀਗੇਟਿਵ ਕੇਸਿਸ ਕੀ ਆ ਇਹ ਉਹ ਕੇਸਿਸ ਆ ਜਿਨ੍ਹਾਂ ਨੇ ਫਿਰ ਜੇ ਦਾ ਸਮਝੌਤਾ ਨਾ ਹੋਵੇ ਤੇ ਕੋਰਟ ਦੇ ਵਿੱਚ ਆ ਕੇ ਕੋਰ ਦਾ ਭਾਰ ਉਹਦਾਣਾ ਹੈਗਾ ਕੇਸਾ ਤਾਂ ਸੋ ਅਸੀਂ ਹੁਣ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਜਿੱਥੇ ਜਿਹੜਾ ਨਾ ਇਹ ਪ੍ਰੀ ਲਿਟਿਗੇਟਿਵ ਕੇਸਿਸ ਵੀ ਪਹਿਲਾਂ ਹੀ ਕੋਸ਼ਿਸ਼ ਕਰਦੇ ਆ ਕਿ ਸਪੋਜ਼ ਕਰੋ ਕਿਸੇ ਨੇ ਬੈਂਕ ਦਾ ਲੋਨ ਦੇਣਾ ਹੈ ਉਹ ਬੈਂਕ ਦਾ ਲੋਨ ਨਹੀਂ ਦੇ ਰਿਹਾ ਅਸੀਂ ਬੈਂਕ ਦੀ ਜ਼ਰਖਾਸ ਲੈ ਕੇ ਉਹਨੂੰ ਨੋਟਿਸ ਇਸ਼ੂ ਕਰ ਦਿੰਦੇ ਆ ਤੇ ਕਈ ਵਾਰ ਉਹ ਰਾਜ਼ੀ ਨਾਵਾ ਵੀ ਹੋ ਜਾਂਦਾ ਹੈਗਾ ਕਿਉਂਕਿ ਬੈਂਕ ਜਰੇ ਹੈਗੇ ਉਹ ਮੂਲ ਤਾਂ ਮਾਫੀ ਕਰ ਸਕਦੇ ਜਿੱਦਾਂ ਬੈਂਕ ਨੇ ਮਾਨੀ ਦਿੱਤੀ ਆਪਣੀ ਪਰ ਕਈ ਵਾਰ ਇੰਟਰਸਟ ਦੇ ਵਿੱਚੋਂ ਰਿਆਤ ਦੇ ਦਿੰਦੇ ਹੈਗੇ ਉੰਗਿਓਨ 50 ਸਰਕਾਰ ਨੇ ਵੀ ਬਾੜ ਦੇ ਵਿੱਚ ਸਹਿਕਾਰੀ ਸਮਿਤੀਆਂ ਨੂੰ ਕਿਹਾ ਕਿ ਤੁਸੀਂ 6 ਮਹੀਨੇ ਦਾ ਇੰਟਰਸਟ ਛੱਡ ਦਿੱਤਾ ਪੇਪਰਸ ਪੜਿਆ ਹੋਏਗਾ ਸੋ ਐਦਾਂ ਦੇ ਕੇਸਿਸ ਵੀ ਹੈਗੇ ਆ ਕਿ ਡਿਵੋਰਸ ਕੇਸਿਸ ਜਿਹੜੇ ਹੈਗੇ ਉਹ ਅਸੀਂ ਨੈਸ਼ਨਲ ਲੋਕ ਅਦਾਲਤ ਚ ਨਹੀਂ ਰੱਖਦੇ ਅਸੀਂ ਸਿਰਫ ਉਹ ਹੀ ਹੋ ਗਏ ਸਕਦੇ ਆ ਜਿੱਥੇ ਪਤੀ ਪਤਨੀ ਇਕੱਠੇ ਹੋ ਕੇ ਦੁਆਤ ਪਰ ਰਹਿ ਸਕਣ ਸਰ ਕੀ ਕੀ ਫਾਇਦੇ ਨੇ ਲੋਕਦਾਲ ਦੀ ਲੋਕਦਾਲ ਦੇ ਜੀ ਕਈ ਫਾਇਦੇ ਹੈਗੇ ਪਹਿਲਾਂ ਤਾਂ ਫਾਇਦਾ ਇਹ ਹੀ ਹੈਗਾ ਕਿ ਤੁਹਾਡਾ ਬੱਚਾ ਸਮਾਜ ਮਚਦਾ ਤਾਡੀ ਹਰਾਸਮੈਂਟ ਬਚਦੀ ਆ ਤੁਹਾਨੂੰ ਟੈਨਸ਼ਨ ਬਚਦੀ ਆ ਜੇ ਕਿਸੇ ਵੀ ਬੰਦੇ ਦਾ ਕਚਹਿਰੀ ਚ ਕੇਸ ਚੱਲਦਾ ਉਹ ਯਾਨੀ ਕਿ ਉਹ ਜੋ ਤੱਕ ਇਹ ਚੱਲਦਾ ਟੈਨਸ਼ਨ ਰਹਿੰਦੀ ਹੈਗੀ ਹੈ ਜੇਗੀ ਨਾ ਕਿ ਸਮੇਂ ਬਚਦਾ ਕਿ ਸਭ ਤੋਂ ਵੱਡਾ ਫਾਇਦਾ ਹੈ ਕਿ ਇਹਦੇ ਚਦਾਈ ਨਾਵੇਂ ਨਾਲ ਫੈਸਲਾ ਹੁੰਦਾ ਇਸ ਕਰਕੇ ਕੋਈ ਪਾਰਟੀ ਜਿੱਤਦੀ ਨਹੀਂ ਕੋਈ ਪਾਰਟੀ ਹਾਰਦੀ ਹੈ ਨਹੀਂ ਤਾਂ ਘਰ ਕੋਸ਼ਿਸ਼ ਕਰਦੇ ਆ ਫੇਰ ਪੈਸੇ ਦੀ ਵੀ ਬਚਤ ਹੁੰਦੀ ਹੈ ਕਿ ਕਿਸੇ ਕਚਹਿਰੀ ਜਾਣੇ ਹੋ ਤੁਹਾਡੀ ਦਿਹਾੜੀ ਮਰਦੀ ਹੈ ਮੈਨਰਸ ਵੇਸਟ ਹੁੰਦੇ ਆ ਫੇਰ ਵਕੀਲ ਨੂੰ ਵੀ ਇਸਦੇ ਦੀ ਬੈਂਦੀ ਆ ਇੱਕ ਹੋਰ ਫਾਇਦਾ ਹੈਗਾ ਇੱਕ ਜਿਹੜਾ ਤੁਸੀਂ ਕੋਰਟੀਸ ਲਾਇਆ ਹੁੰਦਾ ਜੇ ਤਾਂ ਲੋਕਦਲ ਚ ਫੈਸਲਾ ਹੋ ਜੇ ਉਹ ਮਾਬਸ ਬਣ ਜਾਂਦਾ ਹੈ ਮੋٹے ਤਾਂ ਫਾਇਦੇ ਇਹੋ ਹੈਗੇ ਆ ਬਾਕੀ ਕਈ ਵਾਰ ਇਹ ਹੁੰਦਾ ਕਿ ਗਵਾਂਡੀ ਦਾ ਝਗੜਾ ਹੈਗਾ ਆਪਰਚੁਨਿਟੀ ਜਾਂਦੇ ਜੇ ਤਾਂ ਲੋਕਦਲ ਚ ਕਿਸ ਫੈਸਲਾ ਹੋ ਜਾਂਦਾ ਗਵਾਂਡੀ ਨੂੰ ਕੋਈ ਗਵਾਂਡੀ ਸਤੋ ਜਲਦੀ ਤੁਹਾਨੂੰ ਸਹਾਇਤਾ ਕਰੂਗਾ ਜੇ ਤੁਹਾਡੇ ਤੇ ਕੋਈ ਮੁਸੀਬਤ ਆਈ